ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮ ਵਾਲੀ ਮਗਰ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਬਾਈ ਜੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਦੇਵ ਸਿੰਘ ਜੀ, ਪਿੰਡ ਫੂਲ ਦੇ ਕੋਠੇ ਜੀ, ਨੇੜੇ ਬੁਰਜ ਮਾਨਸਾ ਜੀ।
ਠੀਕ ਆ, ਜ਼ਿਲ੍ਹਾ ਆਪਾਂ ਨੂੰ ਕਿਹੜਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ?
ਤਹਿਸੀਲ ਫੂਲ ਪੈਂਦੀ ਹੈ ਜੀ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ।
98766 ਜੀ 25552 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਜੀ ਪਹਿਲਾ ਸੂਆ ਸੂਈ ਹੈ। ਅਗਲੇ ਨੇ ਮਹੀਨਾ ਤੋਂ 5-4 ਦਿਨ ਘੱਟ ਚਾਹੇ 5-4 ਦਿਨ ਵੱਧ ਕਹਿ ਕੇ ਦਿੱਤੀ ਹੈਗੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਕਿੰਨਾ ਬਾਈ ਦੁੱਧ ਇਹਦੇ ਥੱਲੇ ਹੁਣ?
ਦੁੱਧ ਬਾਈ 18 ਤੋਂ 20 ਕਿਲੋ ਇਸ ਟਾਈਮ ਹਾਜ਼ਰ ਹੈ। ਤੇ ਆਈ ਨੂੰ 2 ਦਿਨ ਹੋਏ ਆ ਬਾਈ ਹਜੇ ਆਪਣੇ ਕੋਲ।
ਠੀਕ ਆ।
ਤੇ ਓਪਰਾ ਕਰ ਗਈ, ਇੱਕ ਖੁੱਲੀ ਸੀ ਬਾਈ ਫਾਰਮ ਦੇ ਵਿੱਚ, ਫਾਰਮ ਦੀ ਵੈੜ ਆ ਜੀ।
ਠੀਕ ਹੈ ਵੀਰੇ।
ਹਾਂਜੀ ਹਾਂ, ਵੱਛੀ ਦਾ ਬਾਈ ਦਿਖਾ ਦੇ, ਮੂੰਹ ਦਿਖਾ ਦੇ ਦੇਖ।
ਤੇ ਬੱਚਾ ਇਹਦੇ ਮਗਰ ਬਾਈ ਜਿਹੜਾ?
ਬੱਚਾ ਬਾਈ ਜੀ ਵੱਛੀ ਹੈ ਇਹਦੇ ਮਗਰ।
ਬੱਚਾ ਬਾਈ ਮਗਰ ਵੱਛੀ ਹੈ, ਵੱਛੀ ਵੀ ਪਲੀ ਹੋਈ
ਬੱਚੀ ਵੀ ਬਹੁਤ ਬਾਈ, ਹਾਂ, ਬਹੁਤ ਸੋਹਣੀ ਦਿੱਤੀ ਹੈ ਬਾਈ ਜੀ।
ਤੇ ਫੇਸ ਬਿਊਟੀ ਬਾਈ ਆਪਾਂ ਚੈੱਕ ਕਰਾਉਣੇ।
ਫੇਸ ਬਾਈ ਬਿਊਟੀ ਦੇਖੋ।
ਕੀ ਬਾਤ ਹੈ, ਕਬੂਤਰ ਦਾ ਬੱਚਾ।
ਹਾਂਜੀ ਪੁੱਤ, ਇੱਕ ਧਲਿਆਰੇ ਦਾ ਕਰੀ ਜਾਂਦੀ ਹੈ ਬਾਈ ਬਹੁਤ ਜ਼ਿਆਦਾ। ਖੁੱਲੀ ਸੀ ਨਾ ਉੱਥੇ।
ਤਲਿਆਰੇ ਦੀ ਹਰਕਤ ਕਰਦੀ ਆ।
ਹਾਂ, ਲੇਵਾ ਲੂਵਾ ਦਿਖਾ ਦੇ ਬਾਈ, ਠੰਡੀ ਸੀਲ ਪੂਰੀ ਹੈ।
ਕੀ ਬਾਤ ਹੈ।
ਹਾਂਜੀ ਜੀ।
ਲੇਵੇ ਦੀ ਜਿਹੜੀ ਫਿਟਿੰਗ ਆ ਬਾਈ ਬੜੀ ਕਮਾਲ ਦੀ ਆ, ਬਹੁਤ ਸੋਹਣਾ ਹਵਾਨਾ, ਥੋੜਾ ਜਿਹਾ ਉਪਰਾ ਜ਼ਰੂਰ ਕਰਦੀ ਆ ਦੋਨੇ।
ਹਾਂਜੀ ਹਾਂ, ਤੋੜ ਕੇ ਦਿਖਾ ਦਿੰਦੇ ਆ ਬਾਈ ਜੀ।
ਤੋੜ ਦੋ ਬਾਈ, ਕੋਈ ਗੱਲ ਨੀ।
ਹਾਂਜੀ,
ਕੱਲਾ ਕੱਲਾ ਬਾਈ ਥਣ ਪਿਆ, ਬਹੁਤ ਸੋਹਣਾ ਥਣ ਆ, ਪੂਰੀ ਮਿੱਠੀ ਇੰਨੀ ਬੋਲੀ ਚ ਬਾਈ।
ਪੋਲੀ ਬਾਈ ਬੇਸ਼ੱਕ ਦੀ ਜਵਾਕ ਚੋਈ ਜਾਵੇ, ਬਹੁਤ ਜ਼ਿਆਦਾ ਪੋਲੀ ਹੈ ਬਾਈ।
ਠੀਕ ਆ।
ਹਾਂ
ਬਾਕੀ ਕਬੂਤਰ ਦਾ ਬੱਚਾ ਹੀ ਆ ਗਿਆ ਨਾ। ਬਰੀਡ ਬਾਈ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ, ਸ਼ਾਈਨਿੰਗ ਸੂਨਿੰਗ ਬਹੁਤ ਆ, ਚਮਕ ਬਹੁਤ ਆ। ਬਰੀਡ ਜੇ ਗੱਲ ਕਰੀਏ ਨਾ ਇੱਕ ਨੰਬਰ ਆ ਗਈ। ਬਾਕੀ ਬੱਚਾ ਜਿਹੜਾ ਬਾਈ ਵੱਛੀ ਦਿੱਤੀ ਆ ਉਹ ਵੀ ਬਹੁਤ ਚੰਗੀ ਪਾਈ ਆ ਹਨਾ।
ਹਾਂਜੀ ਹਾਂਜੀ ਬਾਈ।
ਲੈ ਬਾਈ ਮਾੜਾ ਜਿਹਾ ਰੋਕਦੇ ਆਪਾਂ, ਫੇਸ ਵਗੈਰਾ ਚੈੱਕ ਕਰਾਈਏ। ਲੈ ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ।
ਫੇਸ ਤਾਂ ਬਾਈ ਜਮਾ ਕਬੂਤਰ ਦਾ ਬੱਚੇ ਹੀ ਆ ਬਾਈ, ਦੇਖ ਜਮਾ।
ਸਹੀ ਗੱਲ ਆ ਬਾਈ।
ਹਾਂਜੀ
ਬਰੀਡ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਬਰੀਡ ਆ। ਜੇ ਕਿਸੇ ਨੇ ਗਾਹਾਂ ਚੰਗੀ ਬਰੀਡ ਤਿਆਰ ਕਰਨੀ ਆ, ਬਹੁਤ ਚੰਗੇ ਬੱਚੇ ਪਾਊਗਾ ਹਾਂ ਵੀ ਹਨਾ।
ਹਾਂਜੀ ਹਾਂਜੀ ਬਾਈ। ਇੱਕ
ਮੇਨ ਗੱਲ ਬਾਈ ਫਿਟਿੰਗ ਚੈੱਕ ਕਰੋ ਯਾਰ, ਫਿਟਿੰਗ ਬੜੀ ਕਮਾਲ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਮੋੜ ਲਓ ਬਾਈ, ਕੋਈ ਚੱਕਰ ਨਹੀਂ। ਤੇ ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ, ਚਵਾਈ ਭਾਵੇਂ ਜਵਾਕ ਚੋਲੇ, ਇੰਨੀ ਚੰਗੀ ਚਵਾਈ ਆ।
ਚਵਾਈ ਬਾਈ ਬੇਸ਼ੱਕ ਦੀ ਜਵਾਕ ਚੋਈ ਜਾਵੇ।
ਬਾਕੀ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ। ਬਾਕੀ ਬਾਈ ਵੱਡੀ ਆ, ਕੋਈ ਵੀਰ ਛੋਟੀ ਨਾ ਸਮਝ ਕੇ ਆਇਓ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਸ਼ਾਈਨਿੰਗ ਸੂਨਿੰਗ ਨਾ ਜੇ ਗੱਲ ਕਰੀਏ ਫੁੱਲ ਆ, ਚਮਕ ਬਹੁਤ ਆ ਗਈ। ਤੇ ਪਹਿਲਾਂ ਨਹੀਂ ਆ ਹਨਾ ਬਾਈ ਇਹ?
ਪਹਿਲਣ ਆ ਬਾਈ, ਪਹਿਲਣ ਆ, ਪਿਓਰ ਪਹਿਲਣ ਆ ਬਾਈ।
ਹਾਂ ਪਹਿਲਾਂ ਨਾ ਬਾਈ ਥਣ ਬਾਈ ਚੈੱਕ ਕਰੋ ਯਾਰ।
ਥਣ ਥੂਣ ਦਿਖਾ ਦੇ ਬਾਈ ਪੂਰੀ। ਤੇ ਪੋਲੀ ਬਾਈ ਯਾਰ ਜਿਵੇਂ ਮਰਜ਼ੀ, ਤੇ ਬੱਚਾ ਬੇਸ਼ੱਕ ਦੀ ਜਵਾਕ ਚੋਈ ਜਾਵੇ ਯਾਰ।
ਠੀਕ ਆ, ਲੈ ਬਾਈ ਚੈੱਕ ਕਰੋ ਯਾਰ ਕੁਆਲਿਟੀ, ਇੱਕ ਨੰਬਰ ਕੁਆਲਿਟੀ ਆ।
ਹਾਂ ਦੇ ਲੈ ਥਣ ਲੇਵਾ ਬਾਈ ਯਾਰ।
ਬਾਕੀ ਥਣਾਂ ਦਾ ਜਿਹੜਾ ਬਹੁਤ ਚੰਗਾ। ਬਾਕੀ ਸਾਊ ਸੀਲ ਬਹੁਤ ਆ, ਥੋੜਾ ਜਿਹਾ ਨਾ ਬਾਈ ਜੱਕਦੀ ਹੈਗੀ, ਕੈਮਰੇ ਤੋਂ ਵੀ ਡਰਦੀ ਹੈ।
ਹਾਂਜੀ ਹਾਂਜੀ
ਇੱਕ ਬਾਈ ਕਹਿੰਦਾ ਨਾ ਖੁੱਲੀ ਆਈ ਵੀ ਹੈਗੀ ਫਾਰਮ ਤੋਂ, ਤਾਂ ਹੀ ਕਰਕੇ ਥੋੜਾ ਜ਼ਿਆਦਾ ਕਰਦੀ ਹੈਗੀ। ਤੇ ਬਾਕੀ ਇਹ ਥਣਾਂ ਦਾ ਸਾਈਜ਼ ਚੈੱਕ ਕਰੀਏ, ਬੜਾ ਚੰਗਾ ਬਾਈ ਹੈ ਨਾ।
ਬਾਈ, ਮੂੰਹ ਦਿਖਾ ਦੇ ਬਾਈ, ਦੇ ਕੰਨ ਦੇਖ ਨਾਲੇ ਮੂੰਹ ਦੇਖ, ਜਮਾ ਕਬੂਤਰ ਦਾ ਬੱਚਾ ਹੀ ਯਾਰ।
ਸਹੀ ਗੱਲ ਆ ਬਾਈ, ਨਹੀਂ ਇੰਨਾ ਹੀ ਆ, ਘਰੇ ਖੜੀ ਚੀਜ਼ ਸੋਹਣੀ ਲੱਗਣ ਵਾਲੀ ਆ ਹਨਾ।
ਹਾਂਜੀ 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 ਬਾਈ ਹਾਂਜੀ।
ਬੱਚਾ ਵੀ ਮਗਰ ਬਾਈ ਆ ਗਿਆ ਕਰਮ ਵਾਲੀ ਦੇ ਬੱਸੀ।
ਬੱਚਾ ਵੀ ਵੱਛੀ ਹੈ ਬਾਈ, ਵੱਛੀ ਬਹੁਤ ਸੋਹਣੀ ਹੈ ਜੀ।
ਵੱਛੀ ਬਹੁਤ ਸੋਹਣੀ ਆ। ਤੇ ਬਾਈ ਇਹਦਾ ਮੁੱਲ ਫਿਰ ਕੀ?
ਮੁੱਲ ਬਾਈ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊ?
ਜਾਇਜ਼ ਬਾਈ, ਜਮਾ ਜਾਇਜ਼।
ਠੀਕ ਆ। ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਹੋਊਗਾ ਜਮਾ ਜਿਹੜਾ ਐ ਲਾ ਲਓ ਵੀ ਦੇਣ ਲੈਣੀ ਹੋਊਗਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਤੇ ਨਗ ਸੀਗਾ ਵੀਰ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਨਾ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।